ਗੁਰੂ ਰਾਮਦਾਸ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਸੱਜਿਆ ਪਾਸ਼ਾ ਲਾ ਦੋ ਲਾ ਦੋ ਲਾ ਦੋ ਜੱਟਾ ਟੁੱਟਦਾ ਨਹੀਂ ਮਹਾਰਾਜ ਦੀ ਮਿਹਰ ਆ ਕੋਣੀ ਉਛਲ ਜੂ ਕੋਛ ਨਹੀਂ ਦਾ ਟੁੱਟਦਾ ਨਹੀਂ ਜੱਟੋ ਤਗੜੇ ਹੋ ਜੋ ਬੰਨ ਬੜਾ ਮਜ਼ਬੂਤ ਸਤਗੁਰੂ ਦੀ ਕਿਰਪਾ ਵੜੀ ਆ ਧੰਨ ਮਹਾਰਾਜ ਖਵਾ ਲਿਆ ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰੋ ਪੁੱਤ ਇਹ ਨਹੀਂ ਖਲੋਣੀ ਇਹ ਨਹੀਂ ਖਲੋਣੀ ਪੁੱਤ ਮਿੱਟੀ ਨਹੀਂ ਖਲੋਣੀ ਇਹਦੇ ਤੇ ਪੁੱਤ ਮੋੜ ਭਰ ਦਿਓ ਛੇਰੋ ਕੋਈ ਨਹੀਂ ਗੱਲ ਆ ਰੇਤਾ ਭਰੋ ਥੱਲੇ ਹੰਬਲ ਗਿਆ ਗਾਲੀ ਕੋਈ ਨਹੀਂ ਝਕਾਰਾ ਛੱਡੋ ਝਕਾਰਾ ਛੱਡੋ ਤਗੜੇ ਹੋ ਕੇ ਜਿੰਨੇ ਝਕਾਰਾ ਛੱਡ ਸਕਦੇ ਜਾਓ ਜੀ ਦਾ ਸਿਗਨਲਾ ਪਹਿਲਾ ਆ ਜੂਗਾ ਜਿੰਨਾ ਝਕਾਰਾ ਛੱਡ ਸਕਦਾ ਛੱਡ ਦੋ ਮਿੰਟ 20 ਜੇ ਤੁਹਾਡੇ ਕੋਲ ਆ 20 ਮਿੰਟਾਂ ਵਿੱਚ ਮੁਸੀਬਤ ਚਲ ਜਾਣੀ ਜਾਓ ਬੋਲੇ ਖੋਜ ਬੋਲੇ Nee, weet